ਵਿੱਚ ਉਹਦੇ ਨਾਲੋਂ ਦੁਗਣੀ ਚੌਣੀ ਕਰਾਮਾਤ ਹੈ।
ਸੋ ਪੁਲਿਸ ਨੇ ਬਹੁਤ ਹੀ ਵਧੀਆ, ਬਹੁਤ ਚੰਗੇ ਤਰ੍ਹਾਂ ਇਹ ਕੰਮ ਕੀਤਾ ਹੈ, ਕਿਉਂਕਿ ਕਿਸੇ ਦਾ ਜਦੋਂ ਬੱਚਾ ਗੁੰਮ ਹੁੰਦਾ ਹੈ, ਉਹਦਾ ਮਾਂ ਬਾਪ ਨੂੰ ਪਤਾ ਹੀ ਆਪਾਂ ਨੂੰ ਉਹਦੇ ਕੀ ਦਿਲ 'ਤੇ ਬੀਤਦੀ ਆ।
Is overflowing with the supernatural power. ਉਹ ਐਸਾ ਭਾਂਡਾ ਹੈ ਜਿਹਦੇ ਚੋਂ ਕਰਾਮਾਤ ਡੁੱਲ ਡੁੱਲ
ਦੇਖਾ ਦੇਖਾ।
ਇਨਸਾਨੀਅਤ ਦੇ ਤੌਰ 'ਤੇ ਪੁਲਿਸ ਨੇ ਇਹ ਬਹੁਤ ਵਧੀਆ, ਜਿਵੇਂ ਬਹੁਤ ਵਧੀਆ ਕੰਮ ਕੀਤਾ ਜੀ।
ਸਭ ਕੀਰਤਨ ਕਰਨ ਲੱਗ ਪਏ।
ਤੁਸੀਂ ਕੀ ਦੇਖਿਆ ਆ ਕੇ?
ਸਰ, ਅਸੀਂ ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ ਮੂਹਰੇ ਪੁਲਿਸ ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ।
ਇਹਨਾਂ ਦੋਵਾਂ ਨੇ ਸੋਚਿਆ ਤੇ ਰਸਤੇ ਗਈ ਹੈ ਵਿਗੜ। ਹੁਣ ਪੱਲੇ ਤੇ ਕੁਝ ਰਿਹਾ ਨਹੀਂ।
ਅਸੀਂ ਬਹੁਤ ਜਾਣੀ ਕਿ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼।
ਕਿਹੜਾ ਮਹਾਂਪੁਰਸ਼ ਲੱਭੀਏ
ਜਾਣੀ
ਕਿੰਨੇ ਬੰਦੇ ਸੀ ਪਤਾ ਵਿੱਚ?
ਜਿਹੜਾ ਸਾਡਾ ਬਚਾਅ ਕਰੇ, ਸਾਡੀ ਨਿਰਧਨਤਾ ਜਾਂਦੀ ਰਵੇ,
ਸਰ, ਸਾਨੂੰ ਬੰਦੇ ਦੋ ਦੋ ਬੰਦੇ ਦਿਖੇ ਜੀ ਗੱਡੀ ਦੇ ਵਿੱਚ। ਹਾਂ।
ਬੱਚਾ ਵੀ ਵਿੱਚ ਹੀ ਆ?
ਸਰਧਨਤਾ ਆ ਜਾਵੇ, ਗੁਰੂ ਅਰਜਨ ਸਾਹਿਬ ਸਾਨੂੰ ਬਖਸ਼ ਦੇਣ।
ਸਰ, ਬੱਚਾ ਸ਼ਾਇਦ ਮੈਨੂੰ ਲੱਗਦਾ ਪੁਲਿਸ ਲੈ ਗਈ ਸ਼ਾਇਦ। ਹਾਂਜੀ।
ਦੇਵ ਸਿੰਘ ਹੈ ਜੀ।
ਇੱਕ ਮਹਾਂਪੁਰਸ਼ ਲੱਭਿਆ
ਤੇ ਤੁਹਾਡਾ ਖੇਤ ਆ?
ਸਾਡੇ ਕੋਲੇ ਹਾਲੇ ਤੇ ਹੈ ਜੀ।
ਭਾਈ ਲੱਧਾ, ਜਿਹਨੂੰ
ਹਾਲੇ ਤੇ ਆ। ਇੱਥੇ ਜਦੋਂ ਐਨਕਾਊਂਟਰ ਹੋਇਆ, ਤੁਸੀਂ ਇੱਥੇ ਸੀ?
ਨਹੀਂ, ਅਸੀਂ ਸਾਡੀ ਪਿਛਲੀ ਮੋਟਰ ਤੇ।
ਪਰਉਪਕਾਰੀ ਆਂਹਦੇ ਨੇ।
ਅੱਛਾ।
ਤੁਸੀਂ ਕੀ ਦੇਖਿਆ ਆ ਕੇ?
ਸਾਨੂੰ ਤਾਂ ਜੀ ਉੱਥੇ ਆਵਾਜ਼ ਹੀ ਸੁਣੀ ਆ, ਹੋਰ ਤਾਂ ਅਸੀਂ
ਉਹ ਫਿਰ ਲੈ ਕੇ ਆਇਆ ਇਹਨਾਂ ਨੂੰ ਗੁਰੂ ਅਰਜਨ ਸਾਹਿਬ ਦੇ ਦਰ ਤੇ।
ਕਿੰਨੀ ਕੁ ਜਿਹੜੇ ਹੈ ਗੋਲੀਆਂ ਦੀ ਆਵਾਜ਼ ਆ?
ਗੋਲੀਆਂ ਚੱਲੀਆਂ ਹੋਣਗੀਆਂ ਜੀ 20 30 ਮੇਰਾ ਕਾਫੀ ਆਵਾਜ਼।
ਉਹਨੇ ਆ ਕੇ ਸਿਫਾਰਿਸ਼ ਕੀਤੀ, ਅਰਦਾਸ
ਕਿਸ ਤਰ੍ਹਾਂ ਦੇ ਹਾਲਾਤ ਸੀ ਉਸ ਵੇਲੇ?
ਦੇਖੋ, ਅਸੀਂ ਤਾਂ ਬਹੁਤ ਦੂਰ ਸੀ, ਸਾਨੂੰ ਤਾਂ ਆਵਾਜ਼ ਆਵਾਜ਼ ਹੋਰ ਨਹੀਂ
ਕੀਤੀ ਤੇ ਪੁੰਨ ਬਖਸ਼ਾਈ ਇਹਨਾਂ ਨੇ।
ਤੁਸੀਂ ਵੀ ਸਹਿਮਤ ਹੋ ਵੀ ਇਹ ਕੀ ਹੋ ਗਿਆ,
ਸਾਡੇ ਕੋਲ ਦੇਖੀ।
ਬਿਰਥੀ ਕਦੇ ਨਾ ਹੋਵਈ ਜਨ
ਕਿੱਦਾਂ?
ਅਸੀਂ ਸਹਿਮਤ ਤਾਂ ਹੁੰਦਾ ਹੀ ਆ ਵੀ ਇਹ ਕੀ ਕਾਰਨ ਆ।
ਕੀ ਅਰਦਾਸ। ਆਪਣੀ ਅਰਦਾਸ ਤੇ ਹੋ ਸਕਦਾ ਨਾ ਸੁਣੇ ਗੁਰੂ,
ਕੀ ਪਤਾ ਲੱਗਿਆ ਫਿਰ ਬਾਅਦ ਚ ਤੁਹਾਨੂੰ?
ਸਾਡੇ ਤਾਂ ਗੰਨੇ ਵਾਲੀ ਲੇਬਰ ਗਈ ਸੀ ਆ ਟਰਾਲੀ ਭਰ।
ਪਰ ਮਹਾਪੁਰਸ਼ ਦੀ ਅਰਦਾਸ ਕਦੇ ਨਹੀਂ ਟਾਲਦਾ।
ਨਹੀਂ, ਪਤਾ ਕੀ ਲੱਗਿਆ ਐਨਕਾਊਂਟਰ ਤੋਂ ਬਾਅਦ ਤੁਹਾਨੂੰ?
ਸਾਨੂੰ ਹਾਲੇ ਕੁਛ ਨਹੀਂ ਪਤਾ ਲੱਗਿਆ, ਸਾਨੂੰ ਤਾਂ ਇਹੀ ਪਤਾ ਲੱਗਿਆ ਵੀ ਇੱਕ ਬੰਦਾ ਮਾਰਿਆ ਗਿਆ।
ਪਰਉਪਕਾਰ ਕੀਤਾ ਭਾਈ ਲੱਧੇ ਨੇ,
ਅੱਛਾ।
ਇੰਨਾ
ਗੁਰੂ ਅਰਜਨ ਸਾਹਿਬ ਨੇ ਬਖਸ਼ ਦਿੱਤੇ।
ਕਿੰਨੀ ਕੁ ਆਵਾਜ਼, ਕਿੰਨੀ ਕੁ ਸੀ, ਕਿੰਨੀ ਕੁ ਗੋਲੀ ਚੱਲੀ ਆ?
ਫਿਰ ਕੀਰਤਨ ਕਰਨ ਲੱਗੇ।
ਗੋਲੀਆਂ ਚੱਲੀਆਂ ਨੇ 25 30 ਮੇਰਾ।
25 ਗੋਲੀ ਚੱਲੀ ਆ ਲਗਾਤਾਰ?
ਫਿਰ ਵੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦਾ ਅਗੰਮੀ ਗਲੂ ਆ, ਪ੍ਰਗਟ ਹੈ, ਬਾਣੀ ਲਿਖੀ ਹੋਈ ਹੈ ਉਹਨਾਂ ਦੀ।
ਨਾ ਜੀ, ਕਾਫੀ ਕਦੇ ਦੋ ਚਾਰ ਚੱਲ ਗਈਆਂ, ਕਦੇ ਦਸ ਚੱਲ ਗਈਆਂ।
ਫਿਰ ਗੁਰੂ